ਜੈ ਭਾਰਤ। ਮੇਰਾ ਨਾਮ ਅਮਰਜੀਤ ਕੌਰ, ਪਿੰਡ ਰੱਜੀ ਵਾਲਾ। ਮੈਂ ਪਿੰਡ ਪੱਧਰੀ ਦੇ ਵਿੱਚ ਆਈ ਹੋਈ ਹਾਂ, ਮੀਟਿੰਗ ਕਰਨ ਅਸੀਂ ਆਏ ਹਾਂ, ਬੱਗਾ ਪ੍ਰਧਾਨ ਨਾਲ ਆਏ ਹੋਏ ਨੇ। ਤੇ ਅਸੀਂ ਕੱਲ੍ਹ ਬਲਾਕ ਦੇ ਵਿੱਚ ਗਏ ਸਾਂ ਤੇ ਸਾਨੂੰ ਅਹਿਮਦ ਗਾਂਧੀ ਨੇ ਇਹ ਕਿਹਾ ਹੋਇਆ ਵੀ ਅਸੀਂ ਪਿੰਡ ਦੇ ਵਿੱਚ ਆਵਾਂਗੇ, ਉਨੀ ਦੇਰ ਕੰਮ ਨਹੀਂ ਦਿੱਤਾ ਜਾਏਗਾ। ਅਸੀਂ ਪਿੰਡ ਦੇ ਵਿੱਚ ਆਵਾਂਗੇ, ਪਿੰਡ ਦੇ ਵਿੱਚ ਮੈਂ ਆਵਾਜ਼ ਦਵਾ ਕੇ ਤੇ ਉੱਥੇ ਲੋਕਾਂ ਨੂੰ ਇਕੱਠੇ ਕਰਾਂਗਾ। ਲੋਕ ਜਿਹਨੂੰ ਮੇਟ ਚੁਣਨਗੇ, ਉਹਨੂੰ ਅਸੀਂ ਕੰਮ ਦਿਆਂਗੇ। ਜੈ ਭੀਮ, ਜੈ ਭਾਰਤ।
ਜੈ ਭਾਰਤ। ਜੈ ਭਾਰਤ। ਮੈਂ ਪਿੰਡ ਪੱਧਰੀ, ਮੇਰਾ ਨਾਮ ਨੈਤਾ, ਪਿੰਡ ਚ ਪੱਧਰੀ ਰਹਿਣ ਵਾਲੀ ਹਾਂ। ਜਿਹੜਾ ਆਉਂਦਾ ਸੀ ਉਹਨੂੰ ਹੀ ਸੂਟ ਫੜਾ ਦਈਦੇ ਸੀ, ਸਾਨੂੰ ਪਤਾ ਨਹੀਂ ਸੀ ਦਾ। ਸਾਡੇ ਪੈਸੇ ਕਢਾ ਕਢਾ ਨਰੇਗਾ ਵਾਲੇ ਖਾ ਜਾਂਦੇ ਸੀ ਤੇ ਇੱਕ ਮੇਰੇ ਤਿੰਨ ਚਾਰ ਮੁਸਟਾਲ ਲੱਗੇ ਸੀ, ਪੈਸੇ ਨਹੀਂ ਸੀ ਆਉਂਦੇ, ਉਹ ਵੀ ਖਾ ਗਏ ਸੀ ਕੱਢ ਕੇ। ਤੇ ਇਸ ਬੱਗਾ ਪ੍ਰਧਾਨ ਭਾਜੀ ਆਇਆ ਤੇ ਉਹਨਾਂ ਸਾਨੂੰ ਪੈਸੇ ਕਢਾ ਕੇ ਦਿੱਤੇ।
ਜੈ ਭਾਰਤ। ਕੀ ਉਹਦਾ ਨਾਂ ਨਹੀਂ ਭਾਰਤ। ਮੈਂ ਪਿੰਡ ਪੱਧਰੀ ਦੇ, ਮੈਂ ਪਿੰਡ ਸਰਜੀਤ ਸਰਜੀਤ ਮੇਰਾ ਨਾਂ। ਤੇ ਸੈਕਟਰੀ ਕਹਿੰਦਾ ਅਸੀਂ ਕੰਮ ਨਹੀਂ ਦੇਣਾ, ਕੰਮ ਅਸੀਂ ਲਾਂਗੇ, ਨਰੇਗਾ ਦਾ ਕੰਮ ਅਸੀਂ ਛੱਡਣਾ ਨਹੀਂ, ਜਿੱਥੋਂ ਤੱਕ ਸਾਨੂੰ ਪਹੁੰਚਣਾ ਆਪਾਂ ਪਹੁੰਚਾਂਗੇ ਤੇ ਅਸੀਂ ਜੋ ਕੁਛ ਵੀ ਕਰਨਾ ਕਰਾਂਗੇ ਤੇ ਕੰਮ ਅਸੀਂ ਲਾਂਗੇ ਤੇ ਨਰੇਗਾ ਦਾ ਕੰਮ ਅਸੀਂ ਛੱਡਣਾ ਨਹੀਂ ਗਾ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਜੈ ਭਾਰਤ।
ਅੱਜ ਸਾਡੇ ਇਸ ਪਿੰਡ ਦੇ ਸਾਡੇ ਗ੍ਰੰਥੀ, ਅਸੀਂ ਬਾਬਾ ਜੀ ਕਹਿੰਦੇ ਆ ਮਾਣ ਨਾਲ, ਤੇ ਉਹਨਾਂ ਦਾ ਨਾਂ ਵੀ ਬੁੱਧੂ ਆ, ਤੇ ਸਾਡੇ ਨਾਲ ਬਲਾਕ ਪ੍ਰਧਾਨ ਅਮਰਜੀਤ ਕੌਰ ਖੜੇ ਹੋਏ ਆ। ਪਿੰਡ ਪੱਧਰੀ ਲੇਬਰ ਦੇ ਵਿੱਚ ਮੁਸ਼ਕਲ ਆ ਰਹੀ ਸੀਗੀ ਕਿ ਦਫ਼ਤਰ ਵੱਲੋਂ ਇਹਨਾਂ ਨੂੰ ਇੱਕ ਜੀਆਰਐਸ ਗ੍ਰਾਮ ਸੇਵਕ ਆ ਤੇ ਕੋਈ ਪੁੱਠੀਆਂ ਜਿਹੀਆਂ ਗੱਲਾਂ ਕਰਦਾ ਕਿ ਮੈਂ ਤੁਹਾਡੇ ਪਿੰਡ ਵਿੱਚ ਆ ਕੇ ਜਿਹੜਾ ਹੈਗਾ ਵੈਰੀਫਾਈ ਕਰਾਂਗਾ, ਜਿਹੜੇ ਬੰਦੇ ਹਾਜ਼ਰ ਹੋਏ ਉਹਨਾਂ ਦਾ ਕੰਮ ਦੇਣਾ, ਦੂਜਿਆਂ ਦਾ ਨਹੀਂ ਦੇਣਾ। ਪਰ ਇਹ ਨਹੀਂ ਹੁੰਦਾ ਕਿ ਐਸੇ ਤਰ੍ਹਾਂ ਹੀ ਜਿਹੜੇ ਬੰਦੇ ਨਹੀਂ ਹੁੰਦਾ ਉਹਦਾ ਕੰਮ ਨਹੀਂ ਨਿਕਲਦਾ। ਮੈਂ ਬੇਨਤੀ ਕਰੂੰਗਾ ਇਸ ਪਿੰਡ ਦੇ ਆਗੂਆਂ ਨੂੰ, ਬਲਾਕ ਪ੍ਰਧਾਨ ਨੂੰ, ਜ਼ਿਲ੍ਹਾ ਪ੍ਰਧਾਨ ਦੇ ਵਿੱਚ ਜਿਹੜੇ ਮਨਰੇਗਾ ਮੇਟ ਕੰਮ ਕਰਦੇ ਆ, ਤੁਸੀਂ ਉਸੇ ਤਰ੍ਹਾਂ ਹੀ ਆਪਣਾ ਮੰਗ ਪੱਤਰ ਭਰ ਕੇ ਰਿਸੀਵ ਕਰਾਉਣਾ। ਪਿੰਡ 'ਚ ਜੇ ਆਉਂਦੇ ਆ ਤੇ ਉਹਨਾਂ ਦੀ ਇੱਕ ਫੋਟੋ ਕਾਪੀ ਜਿਹੜੀ ਹੈਗੀ ਆ, ਜਿਹੜਾ ਕੋਈ ਪਿੰਡ 'ਚ ਜੀਆਰਐਸ ਆਵੇ ਚਾਹੇ ਕੋਈ ਏਪੀਓ ਆਵੇ, ਉਹਨਾਂ ਨੂੰ ਫੋਟੋ ਕਾਪੀ ਦੇ ਦੇਣੀ ਆ ਕਿ ਆਹ ਰਿਸੀਵਿੰਗ ਕੀਤੀ ਹੋਈ ਕਾਪੀ, ਇਹਦੇ ਤੇ ਸਾਨੂੰ ਕੰਮ ਦਿੱਤਾ ਜਾਵੇ। ਉੱਥੇ ਜੇ ਕੋਈ ਪੰਚਾਇਤ ਦਾ ਅਧਿਕਾਰੀ ਕੋਈ ਵੀ ਹੋਵੇ, ਉਹ ਪੰਚਾਇਤ ਮੈਂਬਰ ਵੀ ਹੋ ਸਕਦਾ, ਸਰਪੰਚ ਵੀ ਹੋ ਸਕਦਾ, ਚੌਕੀਦਾਰ ਵੀ ਹੋ ਸਕਦਾ, ਨੰਬਰਦਾਰ ਵੀ ਹੋ ਸਕਦਾ, ਉਹ ਕੋਈ ਵੀ ਬੰਦਾ ਹੋਵੇ, ਉਹ ਇਹ ਵੈਰੀਫਾਈ ਕਰ ਸਕਦਾ ਹੈ ਕਿ ਇਹ ਇੱਥੇ ਜੀਂਦਾ ਜਾਗਦਾ ਬੰਦਾ ਸਾਡੇ ਪਿੰਡ ਦੇ ਰਹਿਣ ਵਾਲਾ। ਸਿਰਫ ਇਹ ਜਿਹੜੇ ਸਰਪੰਚ ਪੰਚਾਇਤ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਪਿੰਡ ਦਾ ਬੰਦਾ ਇੱਥੇ ਦੇ ਰਹਿਣ ਵਾਲਾ ਤੇ ਜੀਂਦਾ ਜਾਗਦਾ, ਇੰਨਾ ਕੀ ਕੰਮ ਉਹਨਾਂ ਨੇ ਕਰਨਾ ਹੁੰਦਾ। ਪਰ ਉਹ ਜਿਹੜੇ ਗ੍ਰਾਮ ਸੈਕ- ਗ੍ਰਾਮ ਸੇਵਕ ਨੇ, ਉਹਨਾਂ ਨੂੰ ਬੇਨਤੀ ਆ ਕਿ ਵੇਖੋ, ਤੁਸੀਂ ਆਪਦਾ ਅਹੁਦਾ ਜਿਹੜਾ ਹੈਗਾ, ਅਹੁਦੇ ਮੁਤਾਬਕ ਸਾਡੇ ਆਗੂਆਂ ਨਾਲ ਗੱਲ ਕਰੋ, ਸਾਡੇ ਮੇਟਾਂ ਨਾਲ ਗੱਲ ਕਰੋ, ਲੇਬਰ ਨਾਲ ਗੱਲ ਕਰੋ। ਅਹੁਦਾ ਤਾਂ ਤੁਹਾਡੇ ਕੋਲੇ ਹੈਗਾ ਗ੍ਰਾਮ ਸੇਵਕ ਦਾ, ਲੇਕਿਨ ਸਾਡੇ ਪੁੱਠੇ ਸਿੱਧੇ ਕਾਨੂੰਨ ਤੇ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਵਾਲੇ, ਮਹਾਰਾਜਾ ਵਾਲੀਆਂ ਜਿਹੜੀਆਂ ਗੱਲਾਂ ਕਰਦੇ ਆ, ਇਹ ਬੰਦ ਕਰ ਦਿਓ। ਹੁਣ ਜਿਹੜਾ ਹੈਗਾ ਪਿਛਲਾ ਜ਼ਮਾਨਾ ਨਹੀਂ ਹੈਗਾ। ਜਿਵੇਂ ਮੇਰੀ ਭੈਣ ਪਹਿਲੋਂ ਦੱਸ ਕੇ ਗਈ ਆ, ਕਹਿੰਦੀ ਕਿ ਪਹਿਲੋਂ ਸਾਨੂੰ ਪਤਾ ਹੀ ਨਹੀਂ ਸੀਗਾ ਦੁਨੀਆਂਦਾਰੀ ਦਾ, ਜਿਹੜਾ ਆਉਂਦਾ ਸੀ ਉਹ ਉਹਦੇ ਤੋਂ ਅਸੀਂ ਫਾਰਮ ਉਹਨੂੰ ਦੇ ਦਿੰਦੇ ਸੀਗੇ ਤੇ ਉਹ ਆਪੇ ਹੀ ਨਰੇਗਾ ਦਾ ਪੈਸਾ ਕਢਾਉਂਦੇ ਸੀ। ਲੇਕਿਨ ਹੁਣ ਅਸੀਂ ਮਿਹਨਤ ਕਰਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ, ਤਾਂ ਜਿਹੜੇ ਗ੍ਰਾਮ ਸੇਵਕ ਆ ਉਹਨਾਂ ਦਾ ਕੰਮ ਹੁੰਦਾ ਸੇਵਕਾਂ ਵਾਲਾ ਵੀ ਪਿੰਡ 'ਚ ਜਾ ਕੇ ਕੰਮ ਕਰਨਾ। ਪਿੰਡ 'ਚ ਤਾਂ ਉਹ ਆਉਂਦੇ ਹੀ ਨਹੀਂ ਹੈ। ਜੇਕਰ ਉਹਨਾਂ ਨੇ ਪੁੱਠਾ ਰਵੱਈਆ ਫੜਿਆ ਹੋਇਆ ਕਿ ਜਦੋਂ ਸਾਡਾ ਮੰਗ ਪੱਤਰ ਚਲਾ ਜਾਂਦਾ, ਉਹਨੂੰ ਮਹੀਨਾ ਪੰਦਰਾਂ ਦਿਨ ਹੋ ਜਾਂਦੇ ਆ ਦਫ਼ਤਰਾਂ 'ਚ ਰੋਲਦੇ ਨੂੰ, ਫਿਰ ਉੱਥੋਂ ਸਾਨੂੰ ਹੁਕਮ ਸੁਣਾਉਣੇ ਸ਼ੁਰੂ ਕਰ ਦਿੰਦੇ ਆ ਕਿ ਅਸੀਂ ਤੁਹਾਡੇ ਪਿੰਡ 'ਚ ਜਾ ਕੇ ਉੱਥੇ ਵੈਰੀਫਾਈ ਕਰਾਂਗੇ। ਇਹ ਇੱਕ ਗੈਰ ਕਾਨੂੰਨੀ ਕੰਮ ਆ, ਇਸ ਨੂੰ ਅਸੀਂ ਪਾਸ ਨਹੀਂ ਹੋਣ ਦੇਣਾ। ਅਸੀਂ ਹੁਣ ਸਿਆਣੇ ਹੋ ਗਏ ਆ, ਸਮਝ ਗਏ ਆ, ਧਰਨੇ ਤਾਂ ਲਾਉਂਦੇ ਹੀ ਲਾਉਂਦੇ ਆ, ਨਾਲ ਅਸੀਂ ਹੁਣ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਸੀਂ ਜਦੋਂ ਕੋਰਟ ਦੇ ਵਿੱਚ ਖਿੱਚਾਂਗੇ, ਉੱਥੋਂ ਇਹਨਾਂ ਇੱਕ ਇੱਕ ਗੱਲ ਦਾ ਹਿਸਾਬ ਕਿਤਾਬ ਪੁੱਛਾਂਗੇ, ਜਿਹੜਾ ਕਾਨੂੰਨ ਕਿਹਨੇ ਲਾਗੂ ਕੀਤਾ ਔਰ ਕਿਹਨੇ ਬਣਾਇਆ ਤੇ ਕਿਹਨੇ ਆ ਕੇ ਪਿੰਡ 'ਚ ਕੰਮ ਕਰਨਾ। ਜਿਹੜਾ ਇਹੋ ਜਿਹੀ ਗੱਲ ਕਰਦਾ ਉਹਨੂੰ ਮੂੰਹ ਤੋੜ ਜਵਾਬ ਦੇਣਾ ਕਿ ਸਾਡਾ ਮਾਨਯੋਗ ਸੈਸ਼ਨ ਕੋਰਟ ਵੱਲੋਂ ਨੋਟਿਸ ਆ ਗਿਆ ਏਡੀਸੀ ਦੇ ਦਫ਼ਤਰ 'ਚ, ਜਾਓ ਉੱਥੇ ਸਟੇਟਮੈਂਟ ਦੇ ਕੇ ਆਓ ਵੀ ਇਹ ਕਾਨੂੰਨ ਤੁਹਾਨੂੰ ਇਜਾਜ਼ਤ ਦਿੰਦਾ, ਇਸ ਤਰੀਕੇ ਨਾਲ ਸਾਡੇ ਨਾਲ ਗੱਲ ਕਰੋਗੇ, ਇਸ ਤਰੀਕੇ ਨਾਲ ਸਾਡੇ ਕਾਗਜ਼ ਬਣਾਓਗੇ, ਇਸ ਤਰੀਕੇ ਨਾਲ ਸਾਡਾ ਨਰੇਗਾ ਕਾਨੂੰਨ ਚਲਾਓਗੇ। ਇਸੇ ਤਰ੍ਹਾਂ ਹੀ ਆ ਥੋੜ੍ਹੇ ਜਿਹੇ ਦਿਨਾਂ ਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚੋਂ ਵੀ ਅਸੀਂ ਮੰਗ ਕਰਨੀ ਆ, ਤਾਂ ਉੱਥੇ ਜਾ ਕੇ ਗੱਲ ਕਰਿਓ। ਉੱਥੇ ਤਾਂ ਐਂ ਭੱਜਦੇ ਨੇ ਜਿਵੇਂ ਕਾਂ ਗਲੇਲ ਤੋਂ ਭੱਜਦਾ, ਉੱਥੇ ਇਹਨਾਂ ਨੂੰ ਗੱਲ ਨਹੀਂ ਆਉਂਦੀ। ਸਾਡੇ ਭੋਲੇ ਭਾਲੇ ਪਿੰਡਾਂ ਦੇ ਲੋਕਾਂ ਨੂੰ ਆ ਕੇ ਆਪਦਾ ਵੱਖਰਾ ਵੱਖਰਾ ਹੁਕਮ ਸੁਣਾਉਂਦੇ ਨੇ। ਇਹ ਬੰਦ ਕਰਨਾ ਹੈ ਪਏਗਾ। ਪਰ ਤੁਸੀਂ ਜਦੋਂ ਇਸ ਗੱਲ ਨੂੰ ਜਾਣ ਜਾਗੂ ਜਾਣੂ ਹੋਗੇ, ਤੁਹਾਡੀ ਸਮਝ ਬਣੇਗੀ। ਜਦੋਂ ਤੁਸੀਂ ਜਵਾਬ ਦੇਣਾ ਸ਼ੁਰੂ ਕੀਤਾ, ਐਟੋਮੈਟਿਕ ਹੀ ਜਿਹੜੇ ਹੈਗੇ ਪਿੱਛੇ ਹਟ ਜਾਣਗੇ। ਇੱਥੋਂ ਦੇ ਇੱਕ ਸਰਕਾਰ ਦੇ ਜਿਹੜੇ ਹੈਗੇ ਆ ਪਾਲਤੂ ਕਰਿੰਦੇ ਆ, ਪਾਲਤੂ ਕਰਿੰਦੇ ਜਿਹੜੇ ਹੈਗੇ ਆ, ਉਹਨਾਂ ਦਾ ਅਜੇ ਜਿਹੜਾ ਪੁਰਾਣੀ ਲੁੱਟ ਦਾ ਅਜੇ ਮਨ ਦੇ ਵਿੱਚੋਂ ਖਾਤਮਾ ਨਹੀਂ ਹੋਇਆ। ਅਜੇ ਵੀ ਉਹਨਾਂ ਦੇ ਵਿਚਾਰ ਆ ਕਿ ਅਸੀਂ ਪਾਲਤੂ ਕਰਿੰਦੇ ਆ, ਸਰਕਾਰ ਦੇ ਨਾਲ ਮਿਲ ਕੇ ਅਸੀਂ ਇਹਨਾਂ ਲੋਕਾਂ ਦੇ ਨਰੇਗਾ ਦੇ ਪੈਸੇ ਲੈ ਲਾਂਗੇ। ਬਹੁਤ ਪਿੰਡਾਂ ਵਿੱਚ ਇਹ ਗੱਲ ਕਰਦੇ ਪਏ ਆ, ਤੁਸੀਂ ਜੀ ਸਾਨੂੰ ਪ੍ਰੂਫ ਦੇ ਦਿਓ, ਤੁਹਾਨੂੰ ਅਸੀਂ ਅੱਧੇ ਪੈਸੇ ਦੇ ਦਿਆਂਗੇ। ਕਿਸੇ ਨੂੰ ਕਹਿੰਦੇ ਆ ਪੰਜ ਸੌ ਰੁਪਈਆ ਦੇ ਦਿਆਂਗੇ। ਇਹ ਨਰੇਗਾ ਤੁਹਾਡੀ ਆ, ਤੁਸੀਂ ਨਰੇਗਾ ਦੇ ਮਾਲਕ ਹੋ, ਕਿਸੇ ਨੂੰ ਅੱਧੇ ਪੈਸੇ ਦੇਣ ਦੀ ਲੋੜ ਨਹੀਂ ਹੈ, ਕਿਸੇ ਤੋਂ ਪੰਜ ਸੌ ਰੁਪਈਆ ਲੈਣ ਦੀ ਲੋੜ ਨਹੀਂ ਹੈ। ਅਸੀਂ ਜਿਹੜਾ ਪੂਰਾ ਆਪਦਾ ਕੰਮ ਕਰਾਂਗੇ, ਆਪਦੇ ਕੰਮ ਦੇ ਪੈਸੇ ਲਵਾਂਗੇ, ਆਉਣ ਵਾਲੇ ਸਮੇਂ 'ਚ ਆਪਣਾ ਜਿਹੜਾ ਨਰੇਗਾ ਕਾਨੂੰਨ ਆ ਲਾਗੂ ਕਰਾਂਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।